ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਅਸਲ ਦੇ ਵਿੱਚ ਜ਼ਮੀਨਾਂ ਦਾ ਹੁਣ ਪੋਜੀਸ਼ਨ ਕੀ ਹੈ। ਅੱਜ ਜਿਸ ਤਰ੍ਹਾਂ ਦਾ ਹਾਲਾਤ ਚੱਲ ਰਹੇ ਨੇ, ਇਹਨਾਂ ਹਾਲਾਤਾਂ ਦੇ ਵਿੱਚ ਹੁਣ ਪ੍ਰਾਪਰਟੀ ਦੇ ਕੀ ਰੇਟ ਨੇ ਤੇ ਕੀ ਮਤਲਬ ਵਾਕਈ ਹੁਣ ਜ਼ਮੀਨਾਂ ਦੇ ਰੇਟ ਸਟੇਬਲ ਨੇ, ਘਟ ਗਏ ਨੇ ਜਾਂ ਵੱਧ ਗਏ ਨੇ, ਬਿਲਕੁਲ ਅਸਲੀਅਤ ਦੱਸਣ ਦੀ ਕੋਸ਼ਿਸ਼ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਹਰ ਇੱਕ ਵਿਅਕਤੀ ਆ ਜਿਹੜਾ ਉਹ ਇਹ ਸੋਚਦਾ ਹੈਗਾ ਕਿ ਮੈਂ ਮੈਂ ਖੁਦ ਵੀ ਮਤਲਬ ਉਹਨਾਂ ਦੇ ਵਿੱਚੋਂ ਹੀ ਆਣਾ ਕਿ ਉਹ ਗੱਲ ਮੂੰਹ ਦੇ ਵਿੱਚੋਂ ਕੱਢੀਏ ਜਿਹਦੇ ਵਿੱਚ ਆਪਣੇ ਬਿਜ਼ਨਸ ਦਾ ਵੀ ਮਤਲਬ ਨੁਕਸਾਨ ਨਾ ਹੋਵੇ ਔਰ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਮੰਨ ਲਓ ਖਰੀਦਣ ਵਾਲੇ ਦਾ ਵੀ ਨੁਕਸਾਨ ਨਾ ਹੋਵੇ, ਵੇਚਣ ਵਾਲੇ ਦਾ ਵੀ ਨੁਕਸਾਨ ਨਾ ਹੋਵੇ। ਇਸ ਕਾਰਨ ਕਰਕੇ ਅਸੀਂ ਆਪਣੀ ਜਿਹੜੀ ਅਸਲੀਅਤ ਦੇ ਵਿੱਚ ਮਤਲਬ ਕੋਈ ਪੋਜੀਸ਼ਨ ਹੁੰਦੀ ਆ, ਉਹ ਤੋਂ ਥੋੜ੍ਹਾ ਥੋੜ੍ਹਾ ਅੱਗੇ ਪਿੱਛੇ ਐਦਾਂ ਐਦਾਂ ਮਤਲਬ ਹੋ ਜਾਂਦੇ ਆ। ਲੇਕਿਨ ਅੱਜ ਮੈਂ ਤੁਹਾਡੇ ਨਾਲ ਦਿਲ ਦੀ ਗੱਲ ਤੇ ਪੱਕੀ ਅਸਲੀਅਤ ਦੀ ਗੱਲ ਕਰਾਂਗਾ ਦੋਸਤੋ ਕਿ ਅੱਜ ਜ਼ਮੀਨਾਂ ਦੀ ਮਾਰਕੀਟ ਦੀ ਪੋਜੀਸ਼ਨ ਕੀ ਹੈ, ਕਿੱਥੇ ਅਸੀਂ ਖੜ੍ਹੇ ਆ, ਕੀ ਜ਼ਮੀਨਾਂ ਦੇ ਰੇਟ ਹੜ੍ਹਾਂ ਦੀ ਮਾਰ ਤੋਂ ਬਾਅਦ ਪੰਜਾਬ ਦੇ ਵਿੱਚ ਟਿਕ ਰਹੇ ਨੇ ਜਾਂ ਹਿੱਲ ਗਏ ਨੇ ਜਾਂ ਵੱਧ ਗਏ ਨੇ, ਇਹਦੇ ਤੇ ਹੁਣ ਤੁਹਾਡੇ ਨਾਲ ਮੈਂ ਅੱਜ ਵਿਚਾਰ ਕਰਦਾ। ਕਿਉਂਕਿ ਦੋਸਤੋ, ਮੈਂ ਹਮੇਸ਼ਾ ਤੁਹਾਨੂੰ ਇੱਕ ਗੱਲ ਕਹਿਣਾ ਹੁੰਦਾ ਗਾ ਕਿ ਮੈਂ ਆਪਣੇ ਤਜਰਬੇ ਦੇ ਵਿੱਚੋਂ ਹੀ ਗੱਲ ਕਹਿਣਾ ਹੁੰਦਾ, ਜਿਹੜੀ ਵੀ ਗੱਲ ਕਹਿਣਾ ਮੈਂ ਬਿਨਾਂ ਤਜਰਬੇ ਤੋਂ ਕਦੇ ਕੋਈ ਗੱਲ ਕਹੀ ਨਹੀਂ ਹੈਗੀ। ਅੱਜ ਜਿਹੜੀ ਪੋਜੀਸ਼ਨ ਹੈ ਦੋਸਤੋ, ਉਹ ਬਿਲਕੁਲ ਇਹ ਕਹਿ ਸਕਦੇ ਆਂਗੇ ਕਿ ਹੜ੍ਹਾਂ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਹੜ੍ਹਾਂ ਨੇ ਹੁਣ ਤੁਸੀਂ ਮੰਨ ਕੇ ਚੱਲੋ ਵੀ ਚੌਦਾਂ ਪੰਦਰਾਂ ਸੌ ਪਿੰਡ ਹੜ੍ਹਾਂ ਦੀ ਮਾਰ ਦੇ ਥੱਲੇ ਆ ਗਿਆ ਤੇ ਰੇਟਾਂ ਦਾ ਤਾਂ ਫਰਕ ਪੈਣਾ ਹੀ ਪੈਣਾ ਸੀਗਾ। ਲੇਕਿਨ ਕੀ ਫਰਕ ਪਿਆ, ਘਟਿਆ ਜਾਂ ਵਧਿਆ, ਮੇਨ ਕਹਾਣੀ ਤਾਂ ਇੱਥੇ ਖੜ੍ਹੀ ਹੈ ਦੋਸਤੋ। ਦੇਖੋ, ਜਿਹੜੇ ਜ਼ਮੀਨਾਂ ਵੇਚਣ ਵਾਲੇ ਮੇਰੇ ਵੀਰ ਨੇ, ਉਹਨਾਂ ਦੀ ਪੋਜੀਸ਼ਨ ਤਾਂ ਇਹ ਹੈ ਕਿ ਉਹ ਤਾਂ ਖੜ੍ਹੇ ਨੇ ਉੱਥੇ ਹੀ, ਉਹ ਤਾਂ ਆਪਣੀ ਇੱਕੋ ਹੀ ਗੱਲ ਦੇ ਉੱਤੇ ਅੜੇ ਖੜ੍ਹੇ ਨੇ ਕਿ ਸਾਨੂੰ ਸੱਠ ਲੱਖ ਮਿਲਣਾ ਚਾਹੀਦਾ, ਸਾਨੂੰ ਸੱਤਰ ਲੱਖ ਮਿਲਣਾ ਚਾਹੀਦਾ। ਡਿਮਾਂਡ ਵੀ ਐਵੇਂ ਜ਼ਿਕਰੀ ਕਰਦੇ ਨੇ, ਡਿਮਾਂਡ ਨਹੀਂ ਕਿਸੇ ਨੇ ਘਟਾਈ। ਪਰ ਦੋਸਤੋ, ਅਸਲੀਅਤ ਦੇ ਵਿੱਚ ਜਿਹੜਾ ਗਾਹਕ ਹੈ ਨਾ, ਉਹ ਰੁਕ ਗਿਆ। ਇਹ ਅਸਲੀਅਤ ਹੈ। ਮੈਂ ਤੁਹਾਨੂੰ ਜੋ ਦੱਸਣ ਦੀ ਤੁਹਾਨੂੰ ਉਹੀ ਗੱਲ ਦੱਸਾਂਗਾ ਜੋ ਅਸਲੀਅਤ ਹੈ। ਉਹ ਕਿਵੇਂ? ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਤੁਹਾਨੂੰ ਆਪਣੀ ਗੱਲ ਕਰਦਾ। ਮੇਰੇ ਕੋਲੇ ਕਮ ਸੇ ਕਮ ਦਿਨ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਫੋਨ ਗਾਹਕਾਂ ਦਾ ਮਤਲਬ ਆਉਂਦਾ ਹੈਗਾ, ਜਿਹਦੇ ਚੋਂ ਸਾਤੋਂ ਅਟੈਂਡ ਦੋ ਜਾਂ ਪੰਜ ਜਾਂ ਚਾਰ ਬੰਦਿਆਂ ਨੂੰ ਅਸੀਂ ਅਟੈਂਡ ਕਰਦੇ ਸੀਗੇ।
ਲੇਕਿਨ ਅੱਜ ਪੋਜੀਸ਼ਨ ਇਹ ਆ ਕਿ ਦਿਨ ਦੇ ਵਿੱਚ ਦਸ ਫੋਨ ਜਾਂ ਬਾਰਾਂ ਫੋਨ, ਮਤਲਬ ਇਸ ਤਰ੍ਹਾਂ ਦੇ ਫੋਨ ਆਉਂਦੇ ਨੇ, ਔਰ ਉਹ ਵੀ ਮਤਲਬ ਡਰੇ ਹੋਏ, ਘਬਰਾਏ ਹੋਏ ਗਾਹਕ, ਮੰਨ ਲਓ ਤੁਸੀਂ ਪੂਰਾ ਹਿੱਲ ਚੁੱਕਿਆ ਗਾ ਅੰਦਰੋਂ। ਯਾਨੀ ਮੈਂ ਇਹ ਕਹਿ ਸਕਦਾ ਕਿ ਦੋਸਤੋ, ਅੱਜ ਰੇਟ ਹੈ ਜਿਹੜਾ ਜ਼ਮੀਨ ਦਾ, ਉਹ ਇੱਕ ਵਾਰੀ ਲੀਹੋਂ ਲੱਥਣਾ ਸ਼ੁਰੂ ਹੋ ਗਿਆ। ਹੁਣ ਮੈਂ ਰਾਏ ਦੇਣ ਦੀ ਕੋਸ਼ਿਸ਼ ਕਰਦਾ ਦੋਸਤੋ, ਪਰ ਫਿਰ ਤੁਸੀਂ ਕਹੋਗੇ ਤੁਸੀਂ ਮਤਲਬ ਜ਼ਮੀਨਾਂ ਸਾਡੀਆਂ, ਕਰੋੜਾਂ ਰੁਪਏ ਦੇ ਸਾਡੀਆਂ ਪ੍ਰਾਪਰਟੀਆਂ, ਤੂੰ ਸਾਨੂੰ ਰਾਏ ਦੇਣ ਵਾਲਾ ਕੌਣ ਹੈ? ਮੈਂ ਰਾਏ ਦੇਣ ਵਾਲਾ ਦੋਸਤੋ ਤੁਹਾਡਾ ਹਮਦਰਦੀ ਹਾਂ। ਜਿਹੜੇ ਵੇਚਣ ਵਾਲੇ ਮੇਰੇ ਵੀਰ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਗਰ ਤੁਸੀਂ ਇਸ ਗੱਲ ਦੇ ਉੱਤੇ ਅੜੇ ਹੀ ਰਹੋਗੇ, ਜੇ ਉਹਨਾਂ ਮੇਰਾ ਫੋਨ ਹੈ, ਮੈਂ ਜਿਵੇਂ ਅੱਗੇ ਤੁਹਾਨੂੰ ਕਹਿਣਾ ਨਾ, ਇਕਨੋਮਿਕਸ ਦੀ ਥਿਉਰੀ ਮੁਤਾਬਕ ਜੇ ਮੇਰੇ ਕੋਲ ਦੋ ਫੋਨ ਨੇ, ਖਰੀਦਦਾਰ ਇੱਕ ਹੈ, ਤਾਂ ਰੇਟ ਘਟੂਗਾ। ਜੇ ਫੋਨ ਮੇਰੇ ਕੋਲ ਇੱਕ ਹੈ, ਖਰੀਦਦਾਰ ਦਸ ਨੇ, ਤਾਂ ਇਹਦਾ ਰੇਟ ਵਧੂਗਾ ਹੀ ਵਧੂਗਾ। ਲੇਕਿਨ ਹੁਣ ਪੋਜੀਸ਼ਨ ਉਲਟ ਹੋ ਚੁੱਕੀ ਆ, ਵੇਚਣ ਵਾਲੇ ਤੁਸੀਂ ਦਸ ਹੋ, ਖਰੀਦਦਾਰ ਦੋ ਵੀ ਨਹੀਂ ਹੈਗੇ। ਇਸ ਕਾਰਨ ਕਰਕੇ ਰੇਟਾਂ ਦਾ ਫਰਕ ਪੈਣਾ ਹੀ ਪੈਣਾਗਾ। ਪਰ ਤੁਸੀਂ ਆਪਦੀ ਗੱਲ ਦੇ ਉੱਤੇ ਅੜੇ ਬੈਠੇ ਰਹੋ, ਉਹ ਵੀ ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ। ਹੁਣ ਮੰਨ ਲਓ ਤੁਸੀਂ ਅੱਜ ਜਿ ਐਨ ਪੀਕ ਤੇ ਰੇਟ ਗਏ ਹੋਏ ਸੀਗੇ, ਜੇ ਤੁਸੀਂ ਅੱਜ ਇਸ ਡਰੋਂ ਕਿ ਕਿਤੇ ਘੱਟ ਨਾ ਵੇਚ ਦਈਏ, ਕਿਤੇ ਘੱਟ ਨਾ ਵੇਚ ਦਈਏ, ਲੇਕਿਨ ਕੱਲ੍ਹ ਨੂੰ ਰੇਟ ਹੋਰ ਘਟ ਗਿਆ, ਫਿਰ ਕੀ ਕਰੋਗੇ? ਫਿਰ ਕੀ ਕਰਾਂਗੇ ਆਪਾਂ? ਜੇ ਮੰਨ ਲਓ ਤੁਸੀਂ ਅੱਜ ਜਿਹੜਾ ਰੇਟ ਆਪਾਂ ਨੂੰ ਮਿਲ ਰਿਹਾ ਸੀਗਾ ਉਹ ਤੋਂ ਥੋੜ੍ਹਾ ਥੱਲੇ ਨੂੰ ਆਇਆ, ਹੁਣ ਦਿਨਾਂ ਦੇ ਨਾਲ ਨਾਲ ਹੋਰ ਫਰਕ ਪੈਣਾ ਸ਼ੁਰੂ ਹੋ ਜਾਣਾਗਾ। ਅਗਰ ਤੁਸੀਂ ਰੇਟ ਉਦੋਂ ਥੱਲੇ ਦੇਣ ਨੂੰ ਤਿਆਰ ਨਹੀਂ ਹੈਗੇ, ਓਨਾ ਗਾਹਕ ਲਾਉਣ ਨੂੰ ਤਿਆਰ ਨਹੀਂ ਹੈਗਾ, ਫਿਰ ਆਪਾਂ ਆਪਣਾ ਨੁਕਸਾਨ ਕਰ ਰਹੇ ਹਾਂ। ਯਾਨੀ ਕਹਿਣ ਦਾ ਭਾਵ ਇਹ ਆ ਦੋਸਤੋ, ਕੋਈ ਵੀ ਵਿਅਕਤੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੁੰਦਾ ਜਿੰਨਾ ਚਿਰ ਰਿਸਕ ਨਹੀਂ ਲੈਂਦਾ। ਜਿਹੜਾ ਵੀ ਬੰਦਾ ਬਿਜ਼ਨਸਮੈਨ ਰਿਸਕ ਲੈਣਾ ਸਿੱਖ ਗਿਆ ਜਾਂ ਜਿਹਦੇ 'ਚ ਦਲੇਰੀ ਹੈਗੀ ਆ ਰਿਸਕ ਲੈਣ ਦੀ, ਉਹਨੂੰ ਕੋਈ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦਾ। ਐਲਨ ਮਸਕ ਦਾ ਤੁਸੀਂ ਨਾਮ ਸੁਣਿਆ ਹੋਊਗਾ ਸ਼ਾਇਦ, ਚਲੋ ਜ਼ਿਮੀਂਦਾਰ ਭਰਾ ਖੇਤੀਬਾੜੀ ਕਰਨ ਵਾਲਿਆਂ ਨੇ ਸ਼ਾਇਦ ਨਾ ਸੁਣਿਆ ਹੋਵੇ। ਐਲਨ ਮਸਕ ਉਹ ਬੰਦਾ ਦੋਸਤੋ ਜਿਹੜਾ ਦੱਖਣੀ ਅਫਰੀਕਾ ਦੇ ਵਿੱਚ ਪੈਦਾ ਹੋਇਆ, ਅਮਰੀਕਾ 'ਚ ਆ ਕੇ ਸਟੇਬਲ ਹੋਇਆ ਔਰ ਬਾਰ-ਬਾਰ ਡਿੱਗਿਆ, ਲੇਕਿਨ ਬੰਦਾ ਅੱਜ ਮੰਗਲ ਗ੍ਰਹਿ ਤੇ ਰਾਕਟ ਆਪਦਾ ਆਪਦਾ ਆਪਣੇ ਰਾਕਟ ਮਤਲਬ ਬਣਾ ਕੇ ਬੰਦਾ ਮੰਗਲ ਤੇ ਪਹੁੰਚ ਗਿਆ। ਚਾਰ ਪੰਜ ਵਾਰੀ ਉਹ ਮਤਲਬ ਫੇਲ ਹੋਇਆ, ਲੇਕਿਨ ਬਾਰ-ਬਾਰ ਰਿਸਕ ਲੈ ਕੇ ਜ਼ਿੰਦਗੀ ਦਾ ਸਾਰਾ ਕੁਝ ਦਾਅ ਤੇ ਲਾ ਕੇ, ਲੇਕਿਨ ਉਹਨੇ ਆਪਣਾ ਇੱਕ ਇਹ ਸੀਗਾ ਕਿ ਮੇਰਾ ਜੋ ਮਰਜ਼ੀ ਲੱਗ ਜੇ, ਲੇਕਿਨ ਮੈਂ ਲਕਸ਼ ਪਾਉਣਾ। ਹੁਣ ਤੁਸੀਂ ਇੱਕ ਚੀਜ਼ ਨੂੰ ਸੋਚੋ, ਜੇ ਆਪਾਂ ਕਹਿੰਦੇ ਆ ਵੀ ਮੈਂ ਆਹ ਚੀਜ਼ ਲੱਖ ਨੂੰ ਵੇਚਣੀ ਆ, ਮੇਰਾ ਰੇਟ ਮੈਨੂੰ ਇੱਕ ਲੱਖ ਦਸ ਹਜ਼ਾਰ ਮਿਲਣਾ ਚਾਹੀਦਾ ਸੀ। ਪਰ ਦੋਸਤੋ, ਜੇ ਤੁਸੀਂ ਲੱਖ ਨੂੰ ਵੇਚੋਗੇ, ਤੁਹਾਨੂੰ ਤੁਹਾਨੂੰ ਮੂਹਰੇ ਮਿਲਣ ਵਾਲੀ ਚੀਜ਼ ਵੀ ਸਸਤੀ ਮਿਲੂਗੀ ਨਾ। ਤੁਹਾਡੀ ਜਿਹੜੀ ਚੀਜ਼ ਜੇ ਦਸ ਪੈਸੇ ਘੱਟ ਹੋਈ ਆ, ਤਾਂ ਉਦੋਂ ਅਗਲੀ ਚੀਜ਼ ਤੁਹਾਨੂੰ ਮਿਲਣ ਵਾਲੀ ਵੀ ਘੱਟ ਹੋਈ ਆ। ਯਾਨੀ ਇਹ ਤਾਂ ਮੇਰੀ ਹੈਗੀ ਆ ਰਾਏ ਤੁਹਾਨੂੰ, ਔਰ ਖਰੀਦਦਾਰ ਵੀਰਾਂ ਨੂੰ ਵੀ ਮੇਰੀ ਰਾਏ ਇਹ ਹੈ ਕਿ ਤੁਸੀਂ ਵੀ ਸਲਾਹਾਂ ਕਰਦਿਆਂ ਕਰਦਿਆਂ ਨੇ ਤੁਸੀਂ ਟਾਈਮ ਪਹਿਲਾਂ ਵੀ ਬਹੁਤ ਖਰਾਬ ਕੀਤਾ ਦੋਸਤੋ। ਹੁਣ ਵੀ ਅਗਰ ਜਿਹੜਾ ਬੰਦਾ, ਮੈਂ ਜਿਵੇਂ ਤੁਹਾਨੂੰ ਕਿਹਾਗਾ, ਦੇਖੋ, ਜਿਹੜਾ ਬੰਦਾ ਰਿਸਕ ਨਹੀਂ ਲੈਂਦਾ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਸੋ ਜੋ ਵੀ ਤੁਸੀਂ ਚੀਜ਼ ਖਰੀਦਣੀ ਚਾਹੁੰਦੇ ਆ, ਹੁਣ ਵਧੀਆ ਮੌਕਾ ਹੈਗਾ। ਕੱਲ੍ਹ ਨੂੰ ਇਹ ਹਾਲਾਤ ਨੇ ਜਿਹੜੇ, ਇਹ ਸਦਾ ਨਹੀਂ ਰਹਿਣੇ। ਪੰਜ ਸੱਤ ਦਿਨਾਂ ਬਾਅਦ ਪਾਣੀ ਨੇ ਨਿਕਲ ਜਾਣਾ, ਦੁਬਾਰਾ ਫੇਰ ਕਹਾਣੀ ਪਤਾ ਨਹੀਂ ਕਿੱਧਰ ਨੂੰ ਚਲੀ ਜਾਣੀ ਆ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਰੇਟ ਨੇਗੇ, ਉਹ ਥੱਲੇ ਨੂੰ ਆਉਣੇ ਸ਼ੁਰੂ ਹੋ ਚੁੱਕੇ ਨੇਗੇ। ਹੁਣ ਕਿੰਨੇ ਕੁ ਥੱਲੇ ਆਉਂਦੇ ਨੇ, ਇਹ ਤਾਂ ਭਵਿੱਖ ਦੇ ਗਰਭ 'ਚ ਪਈ ਆ ਗੱਲ, ਪਰ ਇਹ ਅਸਲੀਅਤ ਹੈ ਕਿ ਅੱਜ ਤੋਂ ਦਸ ਦਿਨਾਂ ਪਹਿਲਾਂ ਵਾਲੀ, ਅੱਜ ਤੋਂ ਮਹੀਨਾ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ। ਸੋ ਇਸ ਕਰਕੇ ਜਿਹੜੇ ਮੇਰੇ ਵੀਰ ਵੇਚਦਾਰ ਨੇ, ਉਹਨਾਂ ਨੂੰ ਤਾਂ ਮੇਰੀ ਇਹੀ ਰਾਏ ਆ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋ ਦੋਸਤੋ। ਆਪਾਂ ਤਾਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲੀਆਂ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।